ਬਹੁਤ ਦੁਖੀਆਂ ਕਿਉਂਕਿ ਭਗਵਾਨਤ ਮਾਨ ਸਰਕਾਰ ਨਾਲ ਮੀਟਿੰਗਾਂ ਲੱਗੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ 17-18 ਮੀਟਿੰਗਾਂ ਲੱਗ ਚੁੱਕੀਆਂ ਦਿੱਲੀ ਜੰਮੂ ਤੱਕ ਜਿਹੜਾ ਗਰਦਾਸਪੁਰ ਦੇ ਵਿੱਚ ਦੀ ਨੰਗ ਦਾ ਉਹ ਲਗਭਗ ਮੇਰੇ ਕੋ ਕਲੀਅਰ ਨਹੀਂ ਹੈਗਾ ਕੋਈ ਮੇਰਾ ਖਿਆਲ ਲਗ 4-5000 ਕਿਲਾ ਇਹਦੇ ਵਿੱਚ ਹੋ ਰਿਹਾ ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹਾ ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ ਉਹਨਾਂ ਦਾ ਮਾਰਕੀਟ ਰੇਟ ਦਾ 4 ਗੁਣਾ ਤੇ 70% ਲੋਕਾਂ ਦੀ ਸਹਿਮਤੀ ਤੇ 93% ਯਾਰਾ ਪਤਾ ਕਿਉਂਕਿ ਉਹ ਐਕਟ ਇੱਥੇ ਪੰਜਾਬ ਦੇ ਵਿੱਚ ਲਾਗੂ ਆ ਪਰ ਉਹ ਸਾਈਡ ਦੀਆਂ ਧੱਜੀਆਂ ਢਾ ਕੇ ਭਗਵੰਤ ਸਾਮਨ ਸਰਕਾਰ ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ ਡੀਸੀ ਗਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ ਅਸੀਂ ਪਟੀਸ਼ਨਾਂ ਵੀ ਪਾਤੀਆਂ 45 ਦਿਨਾਂ ਨਾਲ ਲੈ ਹੀ ਉਹਨੂੰ 45 ਦਿਨ ਹੋ ਵੀ ਗਏ ਆ ਜਿੱਦਣ ਅਸੀਂ ਰੇਲ ਤੇ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ ਫੇਰ ਪਟੀਸ਼ਨਾਂ ਪਾਓ ਸਾਨੂੰ 45 ਦਿਨ ਹੋਰ ਦਿਓ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਅਸੀਂ ਉੱਥੇ ਕਰ ਲੋ ਪਰ ਜਿਹੜੇ ਕਿਸਾਨ ਨਹੀਂ ਪੈਸੇ ਨਹੀਂ ਚੁਕੇ ਉਥੇ ਕਬਜ਼ਾ ਨਾ ਕਰੋ ਮੰਨਿਆ ਸਾਡੇ ਕੋ ਡੀਆਈਜੀ ਬਾਰਡਰ ਹੈ ਤੇ ਡੀਸੀ ਜਿਹੜੇ ਗਰਦਾਸਪੁਰ ਉਹਦੇ ਬਾਅਦ ਹੀ ਵੱਡੀਆਂ ਧੜਾ ਲਿਆ ਕੇ ਤੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਗਈਆਂ ਉਹਨਾਂ ਦੀਆਂ ਜ਼ਮੀਨਾਂ ਦੇ ਕਬਜ਼ਾ ਕੀਤਾ ਗਿਆ ਆਰਬਿਟਰੇਸ਼ਨ ਜਿਹੜਾ ਉਹ ਕਿੰਦੇ ਸਸਪੈਂਡ ਹੋ ਗਿਆ ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ ਹੁੰਦੇ ਸੀ ਬਾਹਰ ਕਰਨਾ ਆਈਆਂ ਕਰ ਲੋ ਕੋਈ ਗੱਲ ਨਹੀਂ ਪਰ ਜਿੱਥੇ 60% ਕੰਮ ਚੱਲਦਾ ਉਥੇ ਚਲਾਇ ਜਾਓ 40% ਹਾਲ ਦੀ ਘੜੀ ਛੱਡ ਦਿਓ ਪਰ ਇਹ ਜਲਾਲਤ ਆ ਕਿਸਾਨਾਂ ਨੂੰ ਦਬਾ ਕੇ ਹਾਂ ਪੂਰਾ ਉਹਨਾਂ ਦੀਆਂ ਪੱਗਾਂ ਲਾ ਕੇ ਇਹਨੂੰ ਵੀ ਨਹੀਂ ਪੂਰੇ ਮਿਲੇ ਉਹ ਉਹ ਵੀ ਚੁਕਾਏ ਇਹਨਾਂ ਨੇ ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ ਕੋਈ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ ਦਬਾ ਦੇ ਥੱਲੇ ਉਹਨਾਂ ਵਿਚਾਰਿਆਂ ਪੈ ਚੁੱਕੇ ਰਹਿੰਦੇ ਕੋ ਵੀ ਆ ਤੇ ਇਹਨਾਂ ਨੇ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰ ਲਈਏ ਉਸ ਕਮਿਟਮੈਂਟ ਦੇ ਉੱਤੇ ਪੂਰਾ ਇਕਰੋ ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉੱਤਰਨਾ ਤੇ ਕਿਸਾਨਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਅੱਜ ਅਸੀਂ ਗਾ ਵਧਣ ਲੱਗੇ ਆ ਜਿੱਥੇ ਪਰਸੋ ਸਾਈਤਰੀ ਨੂੰ ਕਬਜ਼ਾ ਤਾਰ ਕੇ ਗਿਆ ਅੱਜ ਉਥੇ ਅਸੀਂ ਕਮਜ਼ਾ ਕਰਾਂਗੇ ਸ਼ਾਤਬਈ ਢੰਗ ਨਾਲ ਅਪਣੀਆਂ ਜ਼ਮੀਨਾਂ ਲਈ ਵਧਾਂਗੇ ਜੇ ਸਰਕਾਰ ਕੋ ਵਾਅਦਾ ਪੱਤਾ ਕਰਦੀ ਆ ਤੇ ਜ਼ਿੰਮੇਵਾਰੀ ਭੁਗਤਾਨਬਾਨ ਸਰਕਾਰ ਦੀ ਆ ਇਹ ਸਾਰੇ ਪੰਜਾਬ ਦੇ ਸਿਹਰੇ ਆ ਬਿਲਕੁਲ ਖਾਸ ਕਰਕੇ ਚੁਣਿਆ ਜੀ ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ ਪਾਤਸ਼ਾਹ ਨੇ ਤਕੀ ਤਵੀ ਤੇ ਬੈਠ ਕੇ ਇਸੇ ਮੁਗਲੀਆਂ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ ਸ਼ਹੀਦੀਪੁਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ ਉਹ ਬਿਲਕੁਲ ਲੋਕਾਂ ਨੂੰ ਢਕਾਉ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ ਕੋਈ ਰਸਤਾ ਨਹੀਂ ਰੁਕਿਆ ਹੈ ਕਣ ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ ਬਹੁਤ ਵਧੀਆ ਤਰੀਕੇ ਨਾਲ ਆਵਾਜ਼ ਹੀ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਪਿੱਟੇਵੰਦ ਸਾਹਿਬ ਤੋਂ ਚੱਲੇ ਆ ਪਾਤਸ਼ਾਹ ਤੁਸੀਂ ਮਹਾਨ ਹੋ ਤੁਹਾਨੂੰ ਤਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾ ਕੇ ਪੱਗਾਂ ਬਨੀਆਂ ਨੇ ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜੀਆਂ ਤੋਂ ਮੁੱਛਾਂ ਤੱਕ ਆ ਗਏ ਨੇ ਮੁਗਲਾਂ ਦੇ ਨਾਲ ਉਹ ਘੱਟ ਅਤਿਆਚਾਰ ਜਿਹੜਾ ਇਸ ਧਰਤੀ ਤੇ ਨਹੀਂ ਹੁੰਦਾ ਪਿਆ ਜਿੱਥੇ ਕਿਸਾਨ ਮਰ ਰਿਹਾ ਜਿੱਥੇ ਮਜ਼ਦੂਰ ਮਰ ਰਿਹਾ ਜਿੱਥੇ ਛੋਟਾ ਵਪਾਰੀ ਮਰ ਰਿਹਾ ਛੋਟਾ ਦੁਕਾਨਦਾਰ ਮਰ ਰਿਹਾ ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ ਉਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਲ ਪ੍ਰਸ਼ਾਸਨ ਦੇ ਹੱਥ ਵਿੱਚ ਆ ਕਿ ਪ੍ਰਸ਼ਾਸਨ ਨੇ ਕਿੱਥੇ ਮੁਕਾਫਾ ਲਗਭਗ ਸਾਢੇ 3 ਸਾਲ ਦਾ ਸਮਾਂ ਜਿਹੜਾ ਬੀਫ ਚੱਲਿਆ ਆ ਦੇ ਉੱਤੇ ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਉਹਤਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ ਇਹ ਪ੍ਰਸ਼ਾਸਨ ਦੇ ਹੱਥ ਆ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ ਅਸੀਂ ਮਨੁੱਖ ਦੇ ਸੋਇਆ ਵਾਂਗ ਸਾਡੀ ਦਾਤਰੀਏ ਤੇ ਅਸੀਂ ਵੱਧੇ ਰਾਵਾਂਗੇ ਸੋਇਆ ਵਾਂਗ ਜਿੰਨੀ ਵਾਰੀ ਪੁੱਟਣਗੇ ਜਿੰਨੀ ਵਾਰੀ ਆਉਣਗੇ ਉਨੀ ਵਾਰੀ ਉਹਨਾਂ ਦੇ ਮੂੰਹ ਜੀ ਅੱਜ ਸਾਨੂੰ ਪਤਾ ਲੱਗਿਆ ਸੀ ਕਿ ਆਪਾਂ ਆਏ ਵੀ ਸੀਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕੇ ਤੇ ਜੋ ਵੀ ਅਸਪਰਲਾ ਕਾਰਵਾਈ ਬਣਦੀ ਕਰਾਂਗੇ ਐਕਚੁਅਲੀ ਜਦੋਂ ਵੀ ਦੇਖੋ ਜੀ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ ਅਸੀਂ ਉਹਨਾਂ ਨੇ ਵੀ ਚਲੋ ਜਿਹੜਾ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ ਤੇ ਪਹਿਲਾਂ ਵੀ ਹੁੰਦੇ ਰਹੀਆਂ ਮੀਟਿੰਗਾਂ ਹੁਣ ਵੀ ਅੱਜ ਵੀ ਇਹਨਾਂ ਨੇ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ